ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋਵੋਗੇ? ਜਿਹੜੀ ਤੁਸੀਂ ਆਹ ਸਾਈਡ ਦੇ ਉੱਪਰ ਫੋਟੋ ਦੇਖ ਰਹੇ ਹੋਗੇ, ਇਹ ਸਰਦਾਰ ਅਜਮੇਰ ਸਿੰਘ ਜੀ ਦੀ ਆ, ਜੋ ਕਿ ਸਮਾਣਾ ਦੇ ਰਹਿਣ ਵਾਲੇ ਨੇ, ਸਾਡੇ ਸਤਿਕਾਰਯੋਗ ਤਾਇਆ ਜੀ ਨੇਗੇ। ਇਹ ਪਿਛਲੇ ਦਿਨਾਂ ਤੋਂ ਲਾਪਤਾ ਹੋ ਗਏ ਸੀ ਸਮਾਣੇ ਤੋਂ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਜੇ ਕੋਈ ਵੀ ਕਿਸੇ ਨੂੰ ਵੀ ਮਿਲਦੇ ਨੇ ਤਾਂ ਇਹ ਥੱਲੇ ਨੰਬਰ ਚੱਲ ਰਹੇ ਨੇਗੇ, ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਜ਼ਰੂਰ ਕਰੋ। ਇਹਨਾਂ ਦਾ ਨਾਮ ਅਜਮੇਰ ਸਿੰਘ ਆ ਜੀ। ਸਾਈਕਲ ਦੇ ਉੱਤੇ ਘਰੋਂ ਤਕਰੀਬਨ 1:30 ਵਜੇ ਗਏ ਸੀਗੇ ਤੇ ਮੁੜ ਕੇ ਇਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਹੈਗਾ ਕਿੱਧਰ ਨੂੰ ਗਏ ਨੇ, ਕਿੱਧਰ ਨੂੰ ਨਹੀਂ ਗਏ। ਤੇ ਦੇਖਣ ਵਿੱਚ ਆਇਆ, ਕੈਮਰੇ ਦੀ ਫੁਟੇਜ ਚੈੱਕ ਕੀਤੀ ਆ ਥੋੜ੍ਹੀ ਜਿਹੀ, ਉਹਦੇ ਵਿੱਚ ਦੇਖਣ ਨੂੰ ਮਿਲਿਆ ਗਾ ਵੀ ਇਹ ਜਿਹੜਾ ਚੀਕੇ ਰੋਡ ਤੇ ਜਾ ਰਹੇ ਸੀਗੇ, ਇਹ ਨਹਿਰ ਵਾਲੇ ਪਾਸੇ ਨੂੰ ਜਾ ਰਹੇ ਸੀ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈਗੀ, ਤਾਂ ਜ਼ਰੂਰ ਦੱਸੋ ਜੇ ਕਿਸੇ ਨੂੰ ਵੀ ਪਤਾ, ਕਿਸੇ ਨੂੰ ਦਿਖਦੇ ਨੇ ਜਾਂ ਕਿਸੇ ਨੂੰ ਕੋਈ ਜਾਣਕਾਰੀ ਦਿੰਦਾ ਹੈਗਾ, ਉਹਨਾਂ ਨੂੰ ਵਾਜਬ ਜਿਹੜਾ ਇਨਾਮ ਵੀ ਦਿੱਤਾ ਜਾਊਗਾ। ਤਾਂ ਵੀਰ ਬਣ ਕੇ ਸਾਰੇ ਜਿੰਨੇ ਵੀ ਮੇਰੇ ਵੀਰ ਭੈਣਾਂ ਵੀਡੀਓ ਦੇਖ ਰਹੇ ਨੇਗੇ, ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਨੂੰ ਤੁਸੀਂ ਦੇਖੋ, ਇਹਨਾਂ ਦੀ ਫੋਟੋ ਚੱਲ ਰਹੀ ਹੈ, ਸਕਰੀਨ ਦੇ ਉੱਪਰ ਚੱਲ ਰਹੀ ਹੈਗੀ, ਤਾਂ ਦੇਖੋ, ਦੱਸੋ ਜ਼ਰੂਰ ਵੀ ਕਿੱਥੇ ਨੇ ਕਿੱਥੇ ਨਹੀਂ। ਦੱਸਣ ਵਾਲੇ ਨੂੰ ਇਨਾਮ ਵੀ ਦਿੱਤਾ ਜਾਊਗਾ। ਇਹ ਥੱਲੇ ਨੰਬਰ ਲਿਖੇ ਨੇਗੇ, ਇਹਨਾਂ ਤੇ ਜ਼ਰੂਰ ਸੰਪਰਕ ਕਰੋ। ਸਾਰੇ ਮੇਰੇ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।